ਉਹ ਕਹਿੰਦੀ ਆ ਤਾਂ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਆ ਤਾਂ ਬਗਾਨੇ ਬੰਦਿਆਂ ਨਾਲ ਜਾਂਦੀ ਆ ਫਲਾਨਾ ਕਰਦੀ ਉਹ ਤਾਂ ਇਹ ਹੀ ਮਾਰਦੀ ਹੋਣੀ ਗੱਲ ਅਸ ਤਾਂ ਕੋਈ ਨਾ ਮਾਰਦੀ ਤੀ ਜਿੱਕੇ ਦਿਨੋਂ ਗੱਲ ਬਣਾ ਕੇ ਬਹਿ ਜਾਂਦੀ ਆ ਅਈ ਤੂੰ ਚੰਗੀ ਆ ਤੂੰ ਇੰਨਿਆਂ ਦੇ ਵਿੱਚ ਤੂੰ ਐ ਕਹਿ ਕੇ ਕਹਿਂਦੀ ਚੰਗੀ ਮਾਰੇ ਦਾ ਹੋਣੀ ਪਤਾ ਲੱਗ ਗਿਆ ਮੇਰੇ ਨਾਲ ਨਾ ਕੋਈ ਆ ਗਿਆ ਤੇ ਤੇਰੇ ਨਾਲ ਤਾਂ ਦੋ ਬੈਠੇ ਬਰਬਰ ਆਈਆਂ ਆ ਗਏ ਮੇਰੇ ਨਾਲ ਕੀ ਪਤਾ ਤੂੰ ਵੀ ਆਵਦੀ ਜਵਾਨੀ ਪਹਿਰੇ ਚ ਕੀ ਨਹੀਂ ਕੀਤਾ ਮੇਰੀ ਜਵਾਨੀ ਪਹਿਰੇ ਨੂੰ ਤੂੰ ਕੀ ਪਰਖੇਗੀ ਪਰ ਤੂੰ ਆਉਂਦਾ ਮੈਨੂੰ ਲੈ ਆਵੇਂ ਤੰਗੀ ਹੈ ਨਹੀਂ ਮੇਰੇ ਹਟਲਖਾਈ ਕਰਕੇ ਤੇ ਨਹੀਂ ਮੇਰੇ ਤੇ ਜੁੰਡੇ ਲੈਣੇ ਸੀ ਖੜਾ ਹਣਾ ਤੇ ਮੈਂ ਇਹਨੂੰ ਇੱਥੇ ਖਕਾਉਣਾ ਸੀਗਾ ਮੇਰੇ ਪੁੱਤ ਸੀਗੇ ਗਉਆਂ ਵਰਗਾ ਜਿਹੜਾ ਨੇ ਬਾਈਲ ਪੁਨੇ ਪਾਤਾ ਬਾਈ ਲੁਪਣਾ ਕੇ ਤਾਂ ਸਾਨੂੰ ਦੱਸਿਆ ਜੀ ਇਹਨਾਂ ਨੇ ਸਾਰਾ ਮਾਤਾ ਜਿਹੜੀ ਬਹੁਤ ਜ਼ਿਆਦੇ ਤਾਂ ਨਹੀਂ ਕੋਈ ਜਾਣਦਾ ਕਰੇ ਨਾਲ ਤਾਂ ਉਹ ਖਰਾਬ ਕਰਦਾ ਪਿਆ ਗੋਲ ਹੁੰਦਾ ਤੇ ਉਤੋਂ ਜਿਆਦਾ ਮੇਰੇ ਨਾਲ ਗੱਲਾਂ ਹੀ ਬਣਉਂਦੀ ਰਹਿੰਦੀਆਂ ਯਾਰ ਤੈਨੂੰ ਵੱਡਾ ਗਿਆ ਨਹੀਂ ਦੱਸਿਆ ਉਹਦੇ ਕੋਈ ਜਨਾਬ ਪਤਾ ਨਹੀਂ ਲੱਗਿਆ ਜੀ ਉਹਦੇ ਬਾਤ ਘਾੜ ਕੀ ਯਾਰ ਬਾਤ ਘਾੜ ਆ ਬਾਤ ਘਾੜ ਤਾਂ ਸਾਬਲਾਂ ਪਹਿਲਾਂ ਆ ਤੇਰੀ ਦੂਜੀ ਬਾਤ ਘਾੜ ਤੂੰ ਫਰਮਾਇਸ਼ਾਂ ਲਈ ਫਿਰਦਾ ਠੇਕੇਦਾਰਾਂ ਦੀਆਂ ਵਿਚਾਰ ਸਸਤੇ ਇਹਨਾਂ ਤੋਂ ਮੈਂ ਇਹਨਾਂ ਦੁਖੀ ਆਇਆ ਬੈਠਾ ਨਾ ਗੱਲਾਂ ਹੀ ਛੱਡ ਦੇ ਦੋਨਾਂ ਦੀਆਂ ਲੜਾਂਗਾ ਤੂੰ 4 ਸਾਲ ਹੋ ਗਏ ਮੇਰੇ ਇਹੀ ਕੰਜਰ ਕਲੇ ਚੱਲਦਾ ਇਹੀ ਕੰਜਰ ਇਸੇ ਅੱਕ ਦਾ ਮੈਂ ਪੀਣਾ ਆ ਗਿਆ ਤੇ ਕਹਿੰਦਾ ਮੈਂ ਤੇਰੇ ਮੁੰਡੇ ਨੂੰ ਮੇਰੇ ਸਟਾ ਕਰਾਵਾਂ ਹਾਂ ਮੈਂ ਕਿਹਾ ਭਾਈ ਮੇਰਾ ਮੁੰਡਾ ਵੇਖ ਲੈ ਅੱਜ ਇਹੋ ਜ ਆ ਕੰਮ ਕਰਦਾ ਹਾਂ ਤੇ ਸਾਨੂੰ 12 40 ਫਾਲ ਦੇ ਨੇ ਅਸੀਂ ਤਾਂ ਇੰਨੀ ਜੋਗਰੇ ਹੈ ਨਹੀਂ ਮੈਂ ਤਾਂ 4 ਸਾਲ ਵਸ ਗਈ ਕੋਈ ਵਸਦੀ ਵੀ ਨਹੀਂ ਨਹੀਂ ਭੈਣੇ ਮੈਨੂੰ ਪੈਤੀ ਸਾਲ ਹੋ ਗਏ ਆਂ ਤੁਹਾਡੇ ਸਾਡੇ ਤਾਂ ਥਾਣੇ ਚ ਪਾੜੇ ਆਂ ਆਹ ਇੱਕ ਮਿੰਟ ਇੱਕ ਮਿੰਟ ਭੈਣ ਜੀ ਇੱਕ ਮਿੰਟ ਚਾਰ ਸਾਲ ਤੇਰੇ ਸਾਹਨ ਤੇਰੇ ਪੁੱਤ ਦਾ ਨਾ ਤੇ ਮੈਂ ਤਾਂ ਇੱਕ ਮਿੰਟ ਨਹੀਂ ਸੀ ਰਹਿਣਾ ਮੈਂ ਫੇਰ ਵੀ ਕੱਟੀ ਜਾਂਦੀ ਜਨਾਬ ਇਧਰ ਮੇਰਾ ਹੀ ਰਹਿੰਦੀ ਹੈ ਜਨਾਬ ਜੀ ਆਪ ਕਰ ਜਾ ਤੂੰ ਉਹਨੇ ਬੋਲਿਆ ਕਰ ਹੁਣ ਜੀ ਆ ਗਏ ਹੋ ਨੋ ਸੱਸ ਜਿਹੜੀਆਂ ਸੀ ਹਾਂ ਜੀ ਉਹਨੂੰ ਸੱਸ ਬੈਠੇ ਦੋਨੇ ਜਣੇ ਠੀਕ ਹੈ ਹਾਂ ਮੁੰਡੇ ਨੂੰ ਬਾਕੀ ਮੁੰਡੇ ਨੂੰ ਫੋਨ ਆਇਆ ਹੋਵੇ ਜੀ ਮੁੰਡਾ ਕਹਿੰਦਾ ਮੈਂ ਥੋੜਾ ਕੰਮ ਤੇ ਆ ਰਿਹਾ ਮੁੰਡਾ ਆ ਰਿਹਾ ਠੀਕ ਬਾਕੀ ਜਿਹੜੇ ਨੂ ਦੇ ਉਹਨੇ ਆਪਦੇ ਪਿੰਡੋਂ ਵੀ ਸੱਦੇ ਆਜੋ ਜਣੇ ਨੋਨ ਨੇ ਉਹਨਾਂ ਦੇ ਘਰਾਂ ਚੋਂ ਇਹ ਹਾਂ ਜੀ ਅੱਛਾ ਉਹ ਵੀ ਆ ਰਹੇ ਉਹਨਾਂ ਨਾਲ ਜੀ ਘਰਾਂ ਚੋਂ ਆ ਕੇ ਕਰਦੇ ਆ ਨਹੀਂ ਮਤਲਬ ਉਹ ਕਹਿੰਦੇ ਸਾਡੇ ਪਿੰਡੋਂ ਵੀ ਮੋਟਰ ਬੰਦੀ ਹੈ ਜੀ ਅੱਛਾ ਮੋਟਰ ਬੰਦੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਇਧਰ ਬ੍ਰਾਂਡੇ ਚ ਆ ਕੇ ਮੋੜ ਥਲੇ ਇਹ ਉਹ ਇਧਰ ਬ੍ਰਾਂਡੇ ਦੇ ਬਿੱਟ ਬਿੱਟੇ ਬ੍ਰਾਂਡੇ 'ਚ ਬੈਠੇ ਹਾਂ ਜੀ ਮੋਟੇ ਬਲਾਖ ਲੈ ਲੈਨੇ ਪਹਿਲਾਂ ਉਹਨਾਂ ਨੂੰ ਨੌ ਸੱਸ ਨੂੰ ਬੁਲਾਇਆ ਠੀਕ ਹੈ ਠੀਕ ਹੈ ਜੀ ਬਾਕੀ ਰਾਤ ਜ਼ਿਆਦਾ ਬਾਕੀਆਂ ਨੂੰ ਬਾਅਦ ਚ ਦੇਖਾਂਗੇ ਪਹਿਲਾਂ ਉਹਨਾਂ ਦਾ ਤੋਰੀ ਨਵੇੜ ਕੇ ਸ ਇਹਨਾਂ ਦਾ ਨਵੇੜੀਆ ਪਹਿਲਾਂ ਅਜ ਸੱਸੀ ਕਲਪਨ ਜੀ ਬੈਠੇ ਸੀ ਜਿਹਦੇ ਮੋਢੇ ਉਹ ਨੌਰਾਣੀ ਨੇ ਬੁਲਾਈ ਹਾਂਦੇ ਆ ਜੀ ਨਾਲ ਨਹੀਂ ਸੀ ਬੈਠੇ ਇਹਨਾਂ ਦੇ ਹਾਂ ਬੈਠੇ ਹੀ ਹਾਂਦੇ ਆ 12 ਵਜਰ ਹਾਂ ਸਤ ਜੀ ਨੋ ਬੋਲੀ ਤਾਂ ਨਹੀਂ ਦੋ ਤਿੰਨ ਦਿਨਾਂ ਚ ਕੋਈ ਨਹੀਂ ਜੀ ਕੋਈ ਗੱਲ ਨਹੀਂ ਹੋਈਗੀ ਤੂੰ ਪਰ ਭੈੜਾ ਭੈੜਾ ਜਾ ਚਾਟ ਦੀ ਸਹੀ ਸਸ਼ਿਕਾ ਸਸ਼ਿਕਾ ਸਸਾ ਸੋ ਸੋਸੀ ਬਾਹ ਸਸ਼ਿਕਾ ਬੈਠੋ ਆਜੋ ਬੈਠੋ ਮੁੰਸ਼ੇ ਜੀ ਕਰਸੀ ਦਿਓ ਇਧਰ ਆਜੋ ਤੁਸੀਂ ਮੈਂ ਜੀ ਆਜੋ ਬੈਠੋ ਤਰ ਅਜੇ ਇਧਰ ਆਜੋ ਬੈਠੋ ਹੋਰ ਬੈਠੋ ਮੁੰਸ਼ੇ ਜੀ ਜੀ ਠੀਕ ਹੈ ਤੇ ਬਰਦਰਾ ਤੁਹਾਡੇ ਨਹੀਂ ਜੀ ਇਹ ਤਾਂ ਕਰਾਂ ਚੋ। ਕਰਾਂ ਚੋ? ਹਾਂ ਜੀ। ਹੈ ਬ੍ਰਦਰ। ਨਹੀਂ ਜੀ ਇਹ ਤਾਂ ਕਰਾਂ ਚੀ ਅਸਾਂ। ਅੱਛਾ ਭਰਾ ਹੈ ਨਹੀਂ ਸਕਾ ਕੋਈ? ਨਹੀਂ ਹੈਗੇ ਅੱਜ ਦੋ ਆਪਰਾ ਮੇਰੇ। ਦੋ ਪਤੀਜੇ ਦੋ ਆਪਰਾ ਮੇਰੇ। ਵਿਆਹ ਆ ਦੋਨੋਂ ਆਪਰਾ? ਹਾਂ ਜੀ ਆਏ ਅੱਜ। ਉਹਨਾਂ ਨੂੰ ਬੁਲਾ ਲੈਣਾ ਸੀ ਫਿਰ ਜਦ ਬੁਲਾਇਸ। ਉਹ ਤਾਂ ਕੰਮ ਚ ਵਿਜੀ ਹੋ ਤਾਂ ਕਰਕੇ ਨਹੀਂ ਆਏ। ਅੱਛਾ ਇਹ ਵੇਲੇ ਵਿਚਾਰੇ। ਨਹੀਂ ਕਿਤੇ ਜਾਣਾ ਆਉਣਾ ਹੁੰਦਾ ਮੇਰੇ ਨਾਲ ਹੀ ਜਾਂਦੇ ਆ। ਆਣੇ ਦਰਬਾਰੇ ਸਾਰੇ ਸੀ। ਹਾਂ ਜੀ ਇਹ ਹੀ ਜਾਂਦੇ ਆ। ਅੱਛਾ ਨਹੀਂ ਤੇਰੇ ਨਾਲ ਮਤਲਬ ਹੋਰ ਵੀ ਰਹਿੰਦਾ ਕਲੇਸ਼ ਕਿਤੇ? ਕਲੇਸ ਕਰਕੇ ਤਾਂ ਅੱਜ ਇੱਥੇ ਆਏ ਆ। ਇਹ ਕਲੇਸ ਕਰਕੇ ਇੱਥੇ ਨਹੀਂ ਆਏਗੇ ਕੰਪਲੀਟ ਥੋੜੀ ਜੀ ਸਾਡਾ ਫਰਜ਼ ਸੀਗਾ ਬੀਬੇ ਸਦਨਾ ਤੁਹਾਡੀ ਸੱਸ ਨੂੰ ਬੁਲਾ ਲਿਆ ਸੀਗਾ ਉਹਦੇ। ਹਾਂਜੀ। ਇਹਨਾਂ ਨੂੰ ਤੁਸੀਂ ਕਿਹਾ ਸੀ ਬੁਲਾ ਕੇ ਪੁੱਛੋ ਉਹਨੂੰ ਬੁਲਾ ਕੇ ਪੁੱਛ ਲਿਆ ਸੀਗਾ ਜਿਹੜੀਆਂ ਚੀਜ਼ਾਂ ਤੁਸੀਂ ਆਖੀਆਂ ਨਾ ਉਹਦੋਂ। ਹਾਂਜੀ ਅੰਗੀ। ਉਹ ਗੱਲਬਾਤ ਇਹਨਾਂ ਨਾਲ ਕਰ ਲਈ ਸੀ ਸਾਰੀ ਮੈਂ। ਨਿਰਜੀ ਗੱਲਾਂ ਬਣਾਉਂਦੀ ਰਹੇ ਸੀ ਮੇਰੇ ਚਤੋਂ ਪੈ ਰਹੇ। ਨਹੀਂ ਗੱਲਾਂ ਆਪਾਂ ਕਰਦੇ ਆ ਉਹੀ ਗੱਲ ਕਰਦੇ ਆ ਸਾਰੀ ਕੋਈ ਗੱਲ ਨਹੀਂ। ਇਹ ਤੁਹਾਡੇ ਕੋਈ ਚਾਚੇ ਤਾਏ ਦੇ ਮੁੰਡੇ ਜਾਂ ਕੀ ਹੈ ਇਹ ਪਿੰਡੋਂ? ਨਹੀਂ ਜੀ ਨਹੀਂ ਘਰਾਂ ਚੋਂ ਹੀ ਆਏ। ਨਹੀਂ ਮੈਂ ਤਾਂ ਗੁੜੀਆਂ ਦਾ ਚਾਚਾ ਸਕਿਆ ਦੇ ਘਰ ਹੈ ਨਹੀਂ ਪਿੰਡ ਤੇ ਇਹ ਮੁੰਡਾ ਭਰਾ ਲੱਗਦਾ ਜੀ ਪਿੰਡ ਚੋਂ ਪਿੰਡ ਪਿੰਡ ਚੋਂ ਚਾਚੇ ਤਾਇਆ ਚੋਂ ਨਹੀਂ ਪਿੰਡ ਚੋਂ ਹੀ ਕੰਢ ਚੋਂ ਹੀ ਜੋ ਠੀਕੇ ਕੰਮ ਕੀ ਕਰਦੇ ਅਸੀਂ ਬਸ ਆਹ ਕੂਟ ਕਚੇਰੀਆਂ ਦੇ ਕੇ ਅਸੀਂ ਨਿਵੇੜਦੇ ਨਹੀਂ ਪਿੰਡ ਦੇ ਵਿੱਚੋਂ ਮਤਲਬ ਸਾਰੇ ਪਿੰਡ ਦੇ ਵਿੱਚ 100 ਬੰਦੇ ਆਈਆਂ ਅਸੀਂ ਜ਼ਿੰਮੇਵਾਰੀ ਤੁਹਾਡੇ ਕੋਲ ਹੈ ਸਾਰੇ ਹਾਂਜੀ ਹਾਂਜੀ ਤੁਹਾਡੇ ਨੂੰ ਤੰਗ ਬਹੁਤ ਕਰਦੇ ਆ ਜੀ ਨਹੀਂ ਮੋਤ ਪਰ ਮੈਂ ਤਾਂ ਇੱਕ ਨੰਬਰ ਲੈ ਕੇ ਕਾਲ ਕੀਤੀ ਸੀ ਉਹ ਚ ਤੁਹਾਡਾ ਨੰਬਰ ਤਾਂ ਨਹੀਂ ਸੀ ਮੇਰੇ ਖਿਆਲ ਚ ਸਖਪਾਲ ਤੁਹਾਡੇ ਜੋ ਹੈਗਾ ਕਿਸ ਦਿਨਾਂ ਹਾਂ ਇਹ ਉਹ ਸਾਡੇ ਮੈਂਬਰ ਸਾਡਾ ਪਿੰਡ ਦਾ ਹਾਂ ਫਿਰ ਮੇਰੇ ਕੋਲ ਤਾਂ ਮੇਰੇ ਨੂੰ ਤਾਂ ਬਹੁਤ ਬਰਾਂਜ ਨੰਬਰ ਉਹ ਮਿਲਿਆ ਸੀਗਾ ਚਲੋ ਕੋਈ ਗੱਲ ਨਹੀਂ ਮੈਂ ਕੀ ਲੈਣਾ ਉਸ ਦਿਨ ਤੋਂ ਬੁਲਾਇਆ ਤਾਂ ਉਹਨਾਂ ਨੇ ਮੈਨੂੰ ਵਸਤ ਉਸ ਗੱਲ ਨਾਲ ਚਲੋ ਮੈਨੂੰ ਤਾਂ ਨਿਭੜਿਆ ਚਾਹੀਦਾ ਸਾਡੇ ਕੋਲ ਤਾਂ ਇਹ ਵੀ ਜੇ ਕਲੇਸ਼ ਨਿਭੜ ਕੇ ਜਾਊਗਾ ਨਾ ਤਾਂ ਸਾਡੇ ਵਾਤੇ ਉਹ ਖੁਸ਼ੀ ਖੁਸ਼ੀ ਦੀ ਗੱਲ ਹੈ ਕੋਈ ਪਰਵਾਹ ਚੰਗਾ ਬਸਦਾ ਰਹੂਗਾ ਮੁੰਸ਼ੇ ਜੀ ਇਹਦੇ ਘਰ ਵਾਲੇ ਆ ਵੀ ਬਦ ਕਿੱਥੇ ਆਉਂਦੇ ਆ ਲਾਇਆ ਸੀਗਾ ਫੋਨ ਜਿਉਂਨਾਂ ਨੂੰ ਅੱਛਾ ਇਹ ਕੰਮ ਜਮਾ ਮੈਂ ਕਹਿੰਦਾ ਆਉਣਾ ਮੈਂ ਕਹਿੰਦਾ ਵੀ ਕੰਮ ਦਾ ਦੋਨੋਂ ਟਾਈਮ ਦਿੱਤਾ ਹੋਇਆ ਵੀ ਕੰਮ ਤੇ ਪਹੁੰਚੋ ਕੋਈ ਗੱਲ ਮੈਂ ਦੁਬਾਰਾ ਲਾ ਲੈਣਾ ਤੁਹਾਨੂੰ ਹਾਂ 1 ਮਿੰਟ ਦੁਬਾਰਾ ਬੀਬੇ ਤੁਹਾਡੇ ਮੁੰਡੇ ਨੂੰ ਭੈਣ ਜੀ ਪਤਾ ਨਹੀਂ ਸੀਗਾ ਵੀ ਆਉਣਾ ਥਾਣੇ ਮੈਂ ਬੁਲਾਇਆ ਸੀ ਉਹਨੂੰ ਮੈਨੂੰ ਤਾਂ ਪਤਾ ਨਹੀਂ ਜੀ ਤੁਸੀਂ ਫੋਨ ਕੀਤਾ ਹੁਣ ਮੈਨੂੰ ਤਾਂ ਕੋਈ ਗੱਲ ਹੀ ਨਹੀਂ ਹੋਈ ਮੈਂ ਤਾਂ ਮੁੰਡੇ ਨਾਲ ਮੁੰਡਾ ਤਾਂ ਕੰਮ ਤੇ ਗਿਆ ਵਸ ਵੇਰਦ ਤੁਹਾਨੂੰ ਨੇ ਪਪਾ ਨਾ ਜੀ ਤੇ ਮੈਂ ਤੇਰੇ ਨਾਲ ਕੋਈ ਗੱਲ ਹੋਈ ਤੇਰੇ ਘਰ ਵਾਲੇ ਦੀ ਸੁਬਾਹ ਦੀ ਹੋਈ ਸੀ 1:91 ਕਿਆ ਸੀ ਕਹਿੰਦੇ ਸਕੇ ਨਾ ਆ ਜਾਏ ਆ ਜਾਣਗੇ ਤਾਂ ਨਾਲ ਹੀ ਲੈ ਆਉਣਾ ਸੀ ਉਹਨੂੰ ਉਹ ਮੇਰੇ ਨਾਲ ਘੱਟ ਹੀ ਬਣਦੀ ਉਹ ਕਹਿੰਦੇ ਮੈਂ ਤਾਂ ਕੱਲਾ ਹਾਂ ਤੇਰੇ ਨਾਲ ਘੱਟ ਬਣਦੀ ਕਿ ਤੇਰੀ ਉਹਦੇ ਨਾਲ ਘੱਟ ਬਣਦੀ ਉਹਦੀ ਬਣਦੀ ਮੇਰੇ ਨਾਲ ਮੇਰਾ ਤਾਂ ਕੀ ਕਸੂਰ ਉਹਦੀ ਬਣਦੀ ਹੈ ਕਿ ਘੱਟ ਬਣਦੀ ਹੈ ਪਹਿਲਾਂ ਕਿ ਘੱਟ ਬਣਦੀ ਹੈ ਹੁਣ ਕੀ ਬਣਦੀ ਹੈ ਵੀ ਉਹਦੀ ਘੱਟ ਬਣਦੀ ਹੈ ਕਹਿੰਦੇ ਹਾਂਜੀ ਵੀਰ ਜੀ ਤੁਹਾਨੂੰ ਫੋਨ ਕਰਦੇ ਸਾਨੂੰ ਕਹਿੰਦੇ ਵੀ ਉਹ ਉਹ ਪਹੁੰਚ ਨਹੀਂ ਹੁੰਦਾ ਉਹਦਾ ਘੱਟ ਆਈ ਤੁਹਾਨੂੰ ਵਾਵਾ ਪਤਾ ਇਹਦੇ ਬਾਰੇ ਹਾਂਜੀ ਸਾਨੂੰ ਕੱਲ ਕਰੋ ਹਾਂ ਗੱਲ ਗੱਲ ਕਰਦੇ ਗੱਲ ਕਰ ਹੈਲੋ ਹਾਂਜੀ ਕਾਕੇ ਆਇਆ ਨਹੀਂ ਤੋ ਹੁਣ ਤੱਕ ਉਹ ਜਨਾਬ ਮੈਂ ਨਾ ਕੰਮ ਜੀ ਥੋੜਾ ਕੰਮ ਆ ਚਾਨਾ ਜੀ ਆਨਣਾ ਸੁਨੇ ਆ ਗਿਆ ਕੰਮ ਚ ਯਾਰ ਅਸੀਂ ਕਿਹੜਾ ਵੇਲੇ ਆ ਅਸੀਂ ਵੀ 100 ਮਸਲੇ ਨਿਬੇੜਨੇ ਆ ਉਹ ਜਨਾਬ ਮੈਂ ਦਿਹਾੜੀਦਾਰ ਵਾਲਾ ਬੰਦਾ ਥੋੜਾ ਕੰਮ ਚ ਕਰਦਾ ਅਸੀਂ ਵੀ ਦਿਹਾੜੀਦਾਰੀ ਆ ਯਾਰ ਸਾਡੀ ਵੀ ਦਿਹਾੜੀ ਹੁੰਦੀ ਏ ਠੀਕ ਏ ਇਹ ਵੱਖਰਾ ਵੀ ਤਨਖਾਹ ਦੇ ਰੂਪ ਚ ਮਿਲ ਜਾਂਦੀ ਏ ਤੇਰੀ ਮਾਂ ਤਾਂ ਆਈ ਬੈਠੀ ਤੇਰੇ ਘਰ ਦੀ ਆਈ ਬੈਠੀ ਏ ਇਹਨੇ ਬੰਦੇ ਬੁਲਾਇਆ ਪਿੰਡੋਂ ਨਾਲ ਦੋ ਪਤਾ ਤੈਨੂੰ ਨਾ ਜੀ ਨਾਮ ਇਹਨਾਂ ਨੂੰ ਨਹੀਂ ਪਤਾ ਜੀ ਕੋਹਾਂ ਦੀ ਮੇਰੇ ਨਾਲ ਗੱਲ ਹੋਈ ਹੈ ਆਂਦੀ ਇਹ ਪਤਾ ਸੀ ਇਹਨਾਂ ਨੇ ਤਾਂ ਦੁੱਖ ਹੀ ਕਰ ਮਾਰਿਆ ਉਹਨਾਂ ਜੀ ਆਉਂਗਾ ਮੈਂ ਫਿਰ ਜਲਦੀ ਆ ਤੇਰੇ ਆਇਆਂ ਗੱਲ ਬਣਨੀ ਹੈ ਠੀਕ ਹੈ ਨਾ ਠੀਕ ਆ फटाफट ਕਰ ਮੈਨੂੰ ਹਾਂ ਤਾਂ ਬਾਈਕ ਆਦਾ ਪਤਾ ਹੋਣਾ ਇਹਨਾਂ ਤਾਂ ਪਹਿਲਾਂ ਨਹੀਂ ਪਤਾ ਪਹਿਲਾਂ ਕਿ ਨਹੀਂ ਪਤਾ ਇਹਨੂੰ ਕਿਹੜਾ ਪਹਿਲਾਂ ਪਤਾ ਹੁੰਦਾ ਵੀ ਕੀ ਹੁੰਦਾ ਚਲ ਹੁਣ ਤਾਂ ਮੈਂ ਆਪਦੇ ਪੇਕੇ ਤੋਂ ਆਈ ਆ ਇਹਨੂੰ ਤਾਂ ਘਰੇ ਨਹੀਂ ਫਿਰ ਦਿਨ ਪਤਾ ਹੁੰਦਾ ਵੀ ਕੀ ਹੋਈ ਜਾਂਦਾ ਅੱਛਾ ਪੇਕੇ ਚਲੇ ਗਈ ਸੀ ਤੂੰ ਤੇ ਪੇਕੇ ਤਾਂ ਹੀ ਆਈ ਆ ਪੇਕੇ ਤਾਂ ਨਾਲ ਹੀ ਆਏ ਮੇਰੇ ਤਾਂ ਇੰਬੂ ਲੈ ਕੇ ਹੀ ਘਰੇ ਮਤਲਬ ਨਹੀਂ ਬਾ ਮਤਲਬ ਕੀ ਵੀ ਘਰੇ ਕੀ ਕੋਈ ਜਾਂਦਾ ਮਤਲਬ ਘਰੇ ਨਾਲੇ ਤਾਂ ਉਹ ਖਰਾਬ ਕਰਦਾ ਪਿਆ ਗੋਲ ਹੁੰਦਾ ਤੇ ਉਤੋਂ ਜ਼ਿਆਦਾ ਮੇਰੀਆਂ ਗੱਲਾਂ ਇਹ ਬਣਉਂਦੀ ਰਹਿੰਦੀ ਐ ਸੈਕਟ ਬੁੱਕ ਤਾਂ ਹਰੇਕ ਬੰਦਾ ਦੇਖੋ ਫਟਿਆ ਕੋਈ ਲਹਿਮਤ ਹੁੰਦੀ ਐ ਪੈ ਗੈ ਇੰਨਾ ਜ਼ਿਆਦਾ ਲੰਦਾ ਵੀ ਉਹ ਖੱਜਲ ਖਰਾਬ ਕਰ ਦੇ ਤਾਂ ਉਹਦਾ ਸਟੈਂਡ ਲੈ ਜਾਂਦੀ ਹਰੇਕ ਸਾਲ ਚ ਨਹੀਂ ਨਹੀਂ ਉਹਦਾ ਕੋਈ ਸਟੈਂਡ ਨਹੀਂ ਲਿਆ ਸੀ ਇਹਨਾਂ ਨੇ ਇਹ ਜਦੋਂ ਤੁਸੀਂ ਆਏ ਆ ਮੈਂ ਬੁਲਾਇਆ ਸੀਗਾ ਉਦੋਂ ਬਾਅਦ ਚਲੀ ਗਈ ਸੀ ਇਹ ਪੇਕੇ ਉਹਦੀ ਮਗਰੋਂ ਗਈ ਐ ਜੀ

ਸਾਨੂੰ ਦੱਸਿਆ ਜੀ ਇਹਨਾਂ ਨੇ ਸਾਰਾ ਮਾਤਾ ਜਿਹੜੀ ਬਹੁਤ ਜ਼ਿਆਦਾ ਤੰਗ ਪ੍ਰੇਸ਼ਾਨ ਕਰਦੀ ਹੈ ਦੇਖੋ ਜੇ ਸਬਸਕ੍ਰਾਈਬ ਕਰਤੇ ਮੀ ਜੇ ਤੁਸੀਂ ਮੌਤ ਪਰ ਬੰਦਿਆਂ ਚਾਉਣੇ ਹੋ ਨਾ ਤਾਂ ਫਿਰ ਮੇਰੇ ਖਿਆਲ ਚ ਮੈਨੂੰ ਆਹ ਗੱਲ ਚੰਗੀ ਲੱਗੀ ਨਹੀਂ ਥੋੜੀ ਵੀ ਮਾਤਾ ਬਹੁਤ ਤੰਗ ਕਰਦੀ ਹੈ ਤੁਹਾਨੂੰ ਪਿੰਡ ਬੈਠੇ ਨੂੰ ਕੀ ਪਤਾ ਲੱਗਿਆ ਵੀ ਮਾਤਾ ਤੰਗ ਕਰਦੀ ਹੈ ਹੋ ਸਕਦਾ ਉਹ ਤੰਗ ਕਰਦੀ ਹੋਵੇ ਸਾਨੂੰ ਦੱਸਿਆ ਜੀ ਪਤਾ ਲੱਗਦਾ ਹੀ ਰਹਿੰਦਾਗਾ ਤੁਹਾਨੂੰ ਕਿਉਂ ਦੱਸਿਆ ਆਪਣੇ ਭਰਾਵਾਂ ਨੂੰ ਦੱਸਿਆ ਤੋ ਉਹਨਾਂ ਨੂੰ ਵੀ ਪਤਾ ਸੀਗਾ ਨਹੀਂ ਦੱਸਿਆ ਉਹਨਾਂ ਨੂੰ ਵੀ ਮੇਰੀ ਸੱਸ ਨਾਲ ਹਰ ਰੋਲਾ ਚੱਲੀ ਜਾਂਦਾ ਮੇਰਾ ਉਹ ਮੈਨੂੰ ਮੈਂ ਨਹੀਂ ਇਹਨਾਂ ਦੱਸਿਆਗਾ ਮੈਂ ਉਹਨਾਂ ਉਹਨਾਂ ਨੂੰ ਨਹੀਂ ਨਾ ਦੱਸਿਆ ਗੀ ਕਰਦੇ ਆ ਉਹਦਾ ਹੈਗੇ ਆ ਗੀ ਉਹ ਤਾਂ ਅੱਡ ਵੈਡਾ ਅਗਲੇ ਉਹ ਮੇਰੀ ਕਿੱਥੇ ਸੌਂਦੇ ਨਾ ਹੀ ਮੈਨੂੰ ਉਹ ਤਾਂ ਅੱਡ ਅੱਡ ਹੈਗੇ ਆ ਫਿਰ ਭਰਾ ਜ਼ਿਆਦਾ ਨੇੜੇ ਹੁੰਦੇ ਆ ਕਿ ਆ ਪਿੰਡੋ ਜਿਹੜੇ ਬੰਦੇ ਸੱਦਲੇ ਜੇ ਸੱਦੇ ਸੀ ਪਿੰਡ ਵਾਲੇ ਵੀ ਫਿਰ ਨਾਲ ਭਰਾ ਵੀ ਸੱਦਣਾ ਸੀ ਇਕਦਾਂ ਤੇ ਪਿੰਡ ਵਾਲੇ ਜਿਹੜਾ ਕੋਈ ਮੇਰੇ ਨਾਲ ਤੁਰੂਗਾ ਜੇ ਮੈਨੂੰ ਗੰਦੀਆਂ ਦੇ ਜਿਹੜਾ ਗੰਦਾ ਹੀ ਤੁਰੂ ਤੁਰੂਗਾ ਮੇਰੇ ਨਾਲ ਚੰਗੇ ਥੋੜੂ ਤਰਨ ਜੀ ਮੇਰੇ ਨਾਲ ਅੱਛਾ ਮਤਲਬ ਕਿ ਤੂੰ ਐਕਸੈਪਟ ਕਰਦੀ ਐ ਇਸ ਗੱਲ ਨੂੰ ਵੀ ਹਾਂ ਤੇਰਾ ਜਿਵੇਂ ਮਾਤਾ ਨੇ ਦੱਸਿਆ ਦੇ ਤੇਰੇ ਸੱਸ ਨੇ ਦੱਸਿਆ ਤੇ ਜਦੋਂ ਗੱਲਾਂ ਬਣਾਈ ਜਾਂਦੀ ਐ ਰੌਟ ਮੇਰੀ ਲਖਾਈ ਐ ਤੁਸੀਂ ਉਹਨਾਂ ਤੋਂ ਸਵਾਲ ਕਰੋ ਇਹ ਗੱਲ ਨੂੰ ਉਹਨਾਂ ਤੇ ਸਵਾਲ ਕਰੂੰਗਾ ਬੀਬਾ ਜਿੱਦਾਂ ਪਉਣੂ ਕੱਲਿਆਂ ਨੂੰ ਬੁਲਾਇਆ ਨਾ ਤੈਨੂੰ ਪਤਾ ਐ ਉਸ ਗੱਲ ਦਾ ਤੈਨੂੰ ਫੋਨ ਵੀ ਕੀਤਾ ਉਹਦੇ ਬਾਅਦ ਦੇ ਵਿੱਚ ਹਾਂ ਜੀ ਤੇਰੀ ਸੱਸ ਨੂੰ ਬੁਲਾ ਲਿਆ ਉਹਦੇ ਨਾਲ ਗੱਲਬਾਤ ਕਰ ਲਈ ਅਸੀਂ ਜਿਹੜੀਆਂ ਤੂੰ ਗੱਲਾਂ ਆਖੀਆਂ ਕਿ ਉਹ ਕਹਿੰਦੀ ਐ ਤਾਂ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਐ ਤਾਂ ਬਗਾਨੇ ਬੰਦਿਆਂ ਨਾਲ ਜਾਂਦੀ ਐ ਫਲਾਨਾ ਕਰਦੀ ਉਹ ਮੈਂ ਇਹੀ ਮਾਰਦੀ ਹੋ ਅਸਤਾ ਕੋਈ ਨਾ ਮਾਰਦੇ ਤੀਜੇ ਕਿਦੋਂ ਗੱਲ ਬਣਾ ਕੇ ਬਹਿ ਜਾਂਦੀ ਐ ਨਹੀਂ ਤੀਜੇ ਤੂੰ ਚੰਗੀ ਐ ਤੂੰ ਇੰਨੇ ਦੇ ਵਿੱਚ ਤੂੰ ਐ ਕਹਿ ਕੇ ਗਈ ਐ ਚੰਗੀ ਮਾਰੀ ਦਾ ਤਾਂ ਹੋਣੀ ਪਤਾ ਲੱਗ ਗਿਆ ਮੇਰੇ ਨਾਲ ਨਾ ਕੋਈ ਆ ਗਿਆ ਤੇ ਤੇਰੇ ਨਾਲ ਤਾਂ ਦੋ ਬੈਠੇ ਬਰोबर ਆਈਆਂ ਹੋਗੇ ਮੇਰੇ ਨਾਲ ਕੀ ਪਤਾ ਤੂੰ ਵੀ ਆਵਦੀ ਜਵਾਨੀ ਪਹਿਰੇ ਛਕੀ ਨਹੀਂ ਕੀਤਾ ਹੋਣਾ ਮੇਰੀ ਜਵਾਨੀ ਪਹਿਰੇ ਨੂੰ ਤੂੰ ਕੀ ਪਰਖੇਗੀ ਪਰ ਤਥੋਂ ਆਉਂਦਾ ਗਰੀ ਮੈਂ ਤਾਂ ਕੀ ਹੈ ਨਹੀਂ ਮੇਰਾ ਟਲਖਾਈ ਕਰਕੇ ਨਹੀਂ ਮੇਰੇ ਜੁੰਡੇ ਲੈਣੇ ਸੀ ਖੜ ਹੁਣ ਤੇ ਮੈਂ ਇਹਨੂੰ ਇੱਥੇ ਹੀ ਘਕਾਉਣਾ ਸੀਗਾ ਮੇਰਾ ਪੁੱਤ ਸੀਗੇ ਗਉਆਂ ਵਰਗਾ ਜਿਹੜਾ ਇਹਨੇ ਵਾਇਲਪੂਨੇ ਪਾਤਾ ਵੈਲੀ ਬਣਾ ਕੇ ਧਰਤਾ ਹਤਾ ਇੱਕ ਮਿੰਟ ਮਤ ਕਿ ਪਾਉਣਾ ਨਹੀਂ ਸੀਗਾ ਹੈ ਸੁਣ ਲਈ ਇੱਕ ਵਾਰੀ ਤੋਂ ਥੋੜੇ ਥੋੜਾ ਤੁਹਾਨੂੰ ਵੇਖ ਵੇਖ ਲੈਚਨ ਮਾਰੇ ਕੀਤੇ ਐ ਮੈਂ ਕਿਹੜੀ ਗੱਲ ਦੀ ਮਾਰੇ ਅੱਛਾ ਕਰ ਲੈਣਾ ਬਸ ਬਸ ਲੱਗ ਗਿਆ ਨਾ ਪਤਾ ਆ ਗਈ ਨਾ ਗੱਲ ਨਿਕਲ ਕੇ ਪਹਿਲਾਂ ਤਾਂ ਇਹ ਦੱਸ ਵੀ ਤੈਨੂੰ ਕਿਸ ਨੇ ਇੰਨੀਸ ਕਹਤਰ ਮੇਰੀ ਗੱਲ ਸੁਣ ਵੀ ਬੱਧ ਧਿਆਨ ਨਾਲ ਹੁਣ ਹਾਂਜੀ ਤੈਨੂੰ ਕਿਸ ਨੇ ਇੰਨੀ ਮਤ ਨਹੀਂ ਦਿੱਤੀ ਵੀ ਤੂੰ ਬੈਠੀ ਕਿੱਥੇ ਆ ਨਹੀਂ ਬੈਠੀ ਤੇ ਚੱਲ ਹੈਗੀ ਐ ਮੈਂ ਮੈਨੂੰ ਵੀ ਪਤਾ ਨਹੀਂ ਕਿ ਤੂੰ ਮੇਰੇ ਸਾਹਮਣੇ ਨਹੀਂ ਕਹਿਣਾ ਹਟਦੀ ਉਹਨੂੰ ਪਹਿਲਾਂ ਇਹ ਸੋਚੋ ਵੀ ਜਦੋਂ ਕੁੜੀ ਵਿਆਹਦੇ ਆ ਨਾ ਉਦੋਂ ਮਾਂ ਪਿਓ ਭੈਣ ਭਰਾ ਇਹ ਗੱਲ ਕਹਿੰਦੇ ਵੀ ਸਾਡੀ ਕੁੜੀ ਨੂੰ ਆਪਦੀ ਧੀ ਬਣਾ ਕੇ ਰੱਖਿਓ ਧੀ ਧੀ ਜੁੰਡੇ ਨਹੀਂ ਤਾਂ ਮੈਥੋਂ ਬਣਾ ਮੈਨੂੰ ਬਣਾਇਆ ਹੀ ਨਹੀਂ ਧੀ ਇਹਨਾਂ ਨੇ ਤਾਂ ਧੀ ਜੁੰਡੇ ਪੜਦੀ ਹੁੰਦੀ ਤੂੰ ਤਾਂ ਇੱਕ ਮੈਂ ਜੁੰਡੇ ਪੜ ਦਿੰਦੀ ਤੇ ਜੁੰਡੇ ਪੜ ਦਿੰਦੀ ਇਹ ਆਪ ਵੀ ਬਥੇਰਾ ਕੁਸ ਕਰਦੀ ਆ ਇਹ ਬਹੁਤ ਕੁਸ ਕਰਦੀ ਆ ਤੁਹਾਡੇ ਸਾਹਮਣੇ ਪਲੀਮਾਨਸ ਬੰਦੀ ਆ ਇਹ ਅੱਛਾ ਹਾਂ ਬਥੇਰੇ ਕੁਸ ਕਰਦੀ ਆ ਇਹ ਤੇ ਫਿਰ ਉਹਦਾ ਸ਼ਿਕਾਇਤ ਕਰਕੇ ਨਹੀਂ ਗਈ ਸ਼ਿਕਾਇਤ ਤਾਂ ਤੂੰ ਕਰਕੇ ਗਈ ਹੈ ਤੇ ਕਰਨੀ ਸੀ ਮੈਂ ਜਦੋਂ ਮੈਨੂੰ ਤੰਗ ਕਰਦੇ ਮੈਨੂੰ ਤਾਂ ਕਹਿ ਦਿੰਦੇ ਕਿ ਤੂੰ ਭੱਜ ਜਾ ਚਲ ਇੱਕ ਹੁਣ ਚੁੱਪ ਕਰ ਉਹ ਮੁਰਸੀ ਜੀ ਆਉਂਦਾ ਕਿ ਨਹੀਂ ਆਉਂਦਾ ਹੋ ਲੈ ਆਓ ਜਿੱਥੇ ਹੈਗਾ ਤਖੜੀ ਹਿਸਕੇ ਲੈ ਆਓ ਉਹਨੂੰ ਪਰ ਬੰਦਰ ਜਾਨੂੰ ਉਹਨੂੰ ਪਤਾ ਨਹੀਂ ਕਿ ਵੀ ਮਾਂ ਉੱਥੇ ਬੈਠੀ ਘਰ ਵਾਲੀ ਉੱਥੇ ਬੈਠੀ ਨਾਲ ਬੰਦੇ ਦੋ ਲਿਆਈ ਬੈਠੀ ਪੇਕਿਆ ਤੋ ਉਹਨੂੰ ਪਤਾ ਹੀ ਨਹੀਂ ਵੀ ਮੇਰੀ ਜਨਾਨੀ ਤੇ ਮੇਰੀ ਮਾਂ ਉੱਥੇ ਠਾਣੇ ਬੈਠੀਆਂ ਬੋਲੀ ਸੋਲੀ ਨਾਲ ਆਇਓ ਦੁਖੀ ਹੋਇਆ ਬੰਦਾ ਬੋਲਦਾ ਹੀ ਆ ਸਾਬ ਦੁਖੀ ਜਾਨਾ ਸੁਣਿਆ ਜਾਂਦਾ ਮੈਂ ਜੀ ਮੈਂ ਬੋਲਦੀ ਬਹੁਤ ਕੁਛ ਕਰਦੇ ਮੇਰੇ ਨਾਲ ਬੀਬਾ ਬੋਲੀ ਤੇਰੀ ਮਾੜੀ ਓ ਠੀਕ ਹੈ ਘਰ ਵਾਲਾ ਤੇਰਾ ਆ ਲੈਣ ਦੇ ਮਨਸ਼ੀ ਪੰਜਾਤ ਬੈਠੀ ਯਾਰ ਥੋੜੇ ਪਿੰਡ ਦੀ ਉਧਰੋਂ ਸਾਹ ਬੁੱਸੇ ਹੋ ਜਾਂਦੇ ਤੇ ਆ ਤੂੰ ਹੈ ਕਿੱਥੇ ਆਉਂਦਾ ਹੁਣ ਪੁੱਛੋ ਸੀ ਅੱਜ ਨਾਲ ਸਾਹਮਣੇ ਓ ਹੈਲੋ ਕਿੱਥੇ ਆ ਯਾਰ ਤੂੰ ਆ ਜੀ ਆਦੇ ਥਾਣੇ ਦੇ ਬਾਹਰ ਚ ਹੈ ਯਾਰ ਥਾਣੇ ਦੇ ਬਾਹਰ ਚ ਹੁਣ ਬਾਹਰ ਬੈਣ ਬੱਜਾਂ ਵਾਲੇ ਭੇਜੇ ਤੈਨੂੰ ਲੈਣ ਵਾਸਤੇ ਤੁਹਾਨੂੰ ਲੱਗਦਾ ਜੀ ਚੱਕ ਕੇ ਲੈ ਆਉਣਾ ਕੋਈ ਨਹੀਂ ਆਉਂਦਾ ਇਹ ਤੂੰ ਬੰਦੇ ਆ ਗਿਆ ਜਨਾਬ ਸਤਿ ਸ਼੍ਰੀ ਅਕਾਲ ਜਨਾਬ ਉਹ ਲਾ ਤਰ ਬੰਨਾ ਨਹੀਂ ਖੜਾ ਹੋਇਆ ਉਹੀ ਬੰਦਾ ਇਹ ਸਤਿ ਸ਼੍ਰੀ ਅਕਾਲ ਪਛਾਨ ਲਈ ਉਹ ਤਾਂ ਪੁੱਤ ਤੇ ਮਾਤਾ ਤੋਂ ਪਹਿਲਾਂ ਆਇਆ ਸੀ ਮਾਤਾ ਤੋਂ ਪਹਿਲਾਂ ਤੇ ਆ ਕੇ ਗਿਆ ਜੀ ਪੁੱਤ ਉਹ ਤੇ ਮਾਤਾ ਨੂੰ ਮਿਲਿਆ ਨਹੀਂ ਨਹੀਂ ਜੀ ਮੈਂ ਨਹੀਂ ਮਿਲਿਆ ਜੀ ਮੈਨੂੰ ਪਤਾ ਹੀ ਨਹੀਂ ਸੀ ਇਹਨੂੰ ਪਤਾ ਲੱਗ ਗਿਆ ਵੀ ਇਹ ਦੁਨੀਆਂ ਚ ਰਹਿੰਦਾ ਤਾਂ ਫੇਰ ਹੀ ਆ ਇਧਰ ਆ ਪਹਿਲਾਂ ਹਾਂਜੀ ਇੱਥੇ ਹੋ ਮੇਰੇ ਸਾਹਮਣੇ ਮੇਰੇ ਮਗਰ ਕੀ ਰੱਖਿਆ ਇੱਥੇ ਹੋ ਸਾਹਮਣੇ ਪਤਾ ਲੱਗੇ ਮਾਣਾ ਜੇ ਮੈਂ ਪਹਿਲਾਂ ਵੇਖ ਤਾਂ ਲਵਾਂ ਵੀ ਥੋੜਾ ਸਾਹ ਦਬ ਕੇ ਹੋ ਜਾਏ ਤੇ ਤੂੰ ਉੱਧੇ ਜਿਹਦੇ ਤੇਰੀ ਮਾਂ ਨੂੰ ਬੁਲਾਇਆ ਸੀਗਾ ਉਹ ਭੈਣ ਜੀ ਨੂੰ ਬੁਲਾਇਆ ਸੀ ਜੀ ਤੇਰੇ ਘਰ ਵਾਲੀ ਦੀ ਕੰਪਲੇਂਟ ਤੇ ਜੀ ਤੇ ਉਹਦੇ ਪਹਿਲਾਂ ਤੂੰ ਸੀਗਾ ਮੇਰੇ ਕੋਲ ਤੈਨੂੰ ਪਤਾ ਨਹੀਂ ਲੱਗਾ ਮਾਤਾ ਨੂੰ ਮਿਲਣੇ ਨੇ ਬਾਹਰ ਤੂੰ ਉਹਦੇ ਸਰ ਮੈਂ ਤਾਂ ਸ਼ਰਟ ਥੱਲੇ ਉਹਦੇ ਗਿਆ ਜੀ ਉੱਧਰ ਛੱਡ ਵਾਲੇ ਪਾਸੇ ਬੈਠਾ ਸੀਗਾ ਜੀ ਨਹੀਂ ਮੈਨੂੰ ਨਹੀਂ ਪਤਾ ਮੇਰੀ ਮਾਂ ਆ ਗਈ ਸੀ ਜੀ ਕਿਹਦੀ ਪੀਚੀ ਦੇ ਵਿੱਚ ਜਨਾਬ ਛੋਟੀ ਬਾਰੀ ਵਾਲੇ ਪਾਸੇ ਬੈਠਾ ਸੀ ਆਹ ਛੋਟੀ ਬਾਰੀ ਵਾਲੇ ਪਾਸੇ ਮਸੀਂ ਜੋ ਉਧਰ ਦੀ ਕਿਉਂ ਬੰਦੇ ਵੜਨ ਦਿੰਨੇ ਹੁੰਦੇ ਆ ਤੁਸੀਂ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਉਹ ਰਸਤਾ ਪਬਲਿਕ ਪਹਿਲਾਂ ਹੀ ਟੇਕਦਾ ਹਟਦਾ ਹੁੰਦਾ ਸੀਗਾ ਜੀ ਕੀ ਕੀ ਚਾਹੀਓ ਤੁਹਾਨੂੰ ਗਿਆ ਵੀ ਉਧਰ ਤੁਸੀਂ ਵਾਪਸੇ ਹਾਂ ਵਾਹ ਸੋ ਇਹਧਰੇ ਜੀ ਗਏ ਤਾਈ ਮਾਤਾ ਯਾਰ ਤੈਨੂੰ ਵੱਡਾ ਗੇਟ ਨਹੀਂ ਦੱਸਿਆ ਉਹ ਜਨਾਬ ਪਤਾ ਨਹੀਂ ਲੱਗਿਆ ਜੀ ਉਹਦੇ ਬਾਦ ਘਾੜ ਕੀ ਯਾਰ ਬਾਦ ਘਾੜ ਆ ਬਾਦ ਘਾੜ ਤਾਂ ਸਾਬਲਾ ਪਹਿਲਾਂ ਤੇਰੀ ਦੂਜੀ ਬਾਦ ਘਾੜ ਤੂੰ ਫਰਮਾਇਸ਼ਾਂ ਲਈ ਫਿਰਦਾ ਠੇਕੇਦਾਰਾਂ ਦੀ ਵੀ ਸ਼ਰਾਬ ਸਸਤੀ ਇਨਾ ਤੁਮ ਇਨਾ ਦੁਖੀ ਆਇਆ ਬੈਠਾ ਨਾ ਗੱਲਾਂ ਹੀ ਛੱਡ ਦੋ ਇਹ ਦੋਨਾਂ ਦੀਆਂ ਲੜਾਂਗਾ ਤੂੰ 4 ਸਾਲ ਹੋ ਗਏ ਮੇਰੇ ਇਹੀ ਕੰਜਰ ਕਲੇਸ਼ ਚੱਲਦਾ ਇਹੀ ਕੰਜਰ ਕਲੇਸ਼ ਇਸੇ ਅੱਕ ਦਾ ਮੈਂ ਪੀਣਾ दारू ਅੱਛਾ ਇਹਨਾਂ ਨੇ ਪੀਣ ਲਾਇਆ ਦੋਨਾਂ ਨੇ ਗੜਾਈ ਦੇ ਇਹਨਾਂ ਨੇ ਨਹੀਂ ਇਹਨਾਂ ਨੇ ਬੋਤਲ ਫੜਾਈ ਜਦੋਂ ਜਾਨਾ ਕੰਜਰ ਕਲੇਸ ਕਰੇ ਕੰਜਰ ਕਲੇਸ ਦੱਸੋ ਕੀ ਕਰਾਂ ਅੱਛਾ ਇਹ ਕੰਜਰ ਕਲੇਸ ਦਾ ਮਤਲਬ ਇਹ ਆ ਵੀ ਤੂੰ ਸ਼ਰਾਬ ਪੀ ਕੇ ਮਸਤ ਹੋ ਕੇ ਪਿਆ ਰਹੇ ਤੇ ਲੜੀ ਜਾਣ ਹਨ ਜੋ ਗੋਤਾ ਪੱਟੇ ਜਾਣ ਇੱਕ ਦੂਜੀ ਦੀ ਜਨਾਬ ਮੇਰੀ ਗੱਲ ਸੁਣ ਉਧਰੋ ਜਾਣਾ ਮੇਰੀ ਮਾਂ ਨਹੀਂ ਹੜਦੀ ਇਧਰੋ ਇਹ ਨਹੀਂ ਹੜਦੀ ਦੱਸੋ ਕਿਦ ਤੱਕ ਜਿਵੇਂ ਕਰਾਂ ਹਾਂ ਮੈਨੂੰ ਕਹੀ ਚੱਲਿਆ ਕਰ ਉਹਨੂੰ ਨਾ ਤੋ ਕਿਆ ਕਰ ਚੰਗਾ ਹੁਣ ਵੀ ਇੰਨਾਂ ਦੇ ਸਾਹਮਣੇ ਮੈਨੂੰ ਤੈਨੂੰ ਐ ਪਤਾ ਤੇਰੇ ਪਿੱਠ ਪਿਛੋਂ ਕੀ ਚੱਲ ਰਿਹਾ ਹੈਗਾ ਤੈਨੂੰ ਕੋਈ ਖਬਰ ਹੈ ਕਿ ਤੇਰੇ ਘਰ ਦੀ ਜਨਾਬ ਹੁਣ ਮੈਂ ਤਾਂ ਤੜਕੇ ਜਾ ਵੜਦਾ ਜੀ ਦਿਹਾੜੀ ਤੇ ਤੂੰ ਮੈਨੂੰ ਦੇਂਦੇ ਦਿਹਾੜੀ ਤੇ ਮਨਸ਼ੀ ਜੀ ਵੇਖਿਆ ਨਾ ਬੁੱਟੇ ਉਹ ਦਿਹਾੜੀ ਤੇ ਕੀ ਜਾਂਦਾ ਇਹ ਦਿਹਾੜੀ ਭੰਨ ਕੇ ਤੂੰ ਠਾਣੇ ਬੈਠਾ ਰਹਿ ਵੀ ਸ਼ਰਾਬ ਸਸਤੀ ਕਰਾ ਦੇ ਦਿਹਾੜੀ ਲਾ ਕੇ ਆਉਂਦਾ ਜਮਾ ਨਹੀਂ ਕੋਸ ਨਹੀਂ ਦਿਹਾੜੀ ਲਾਉਂਦਾ ਬਾਈ ਜੀ ਉਹ दारू ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਆਂ दारू ਵਾਸਤੇ ਸਾਡੇ ਕੋਲ ਜਿੱਦੇ ਠਾਣੇ ਕਿਵੇਂ ਆਇਆ ਸੀਗਾ ਜੀ ਠਾਣੇ ਇਹਦੀ ਕੰਪਲੀਟ ਸੀ ਤੁਹਾਨੂੰ ਪਤਾ ਨਾ ਇਹਨੇ ਕੁੜੀ ਨੇ ਕੰਪਲੇਟ ਕੀਤੀ ਆ ਆਪਦੀ ਸੱਸ ਤੇ ਇਹ ਮੇਰੀ ਸੱਸ ਮੈਨੂੰ ਮਾੜਾ ਕਹਿੰਦੀ ਐ ਮੇਰੇ ਤੇ ਲਗਾਮ ਲਾਉਂਦੀ ਐ ਕੁੜੀ ਜੀ ਤੂੰ ਤਾਂ ਕਹਿੰਦੀ ਸੀਗੀ ਸੱਸ ਨੇ ਕੰਪਲੇਂਟ ਕਰੀ ਨਹੀ ਨਹੀ ਸੱਸ ਨੇ ਨਹੀਂ ਕਰੀ ਇਹਨੇ ਕਰੀ ਸੀ ਇਹਦੀ ਕੰਪਲੇਂਟ ਸੀਗੀ ਤੁਹਾਨੂੰ ਪਹੇਖਾ ਹੋਊਗਾ ਇਹਦੀ ਕੰਪਲੇਂਟ ਸੀ ਇਹਨਾਂ ਨੂੰ ਕੱਲਿਆਂ ਨੂੰ ਬੁਲਾਇਆ ਸੀ ਭੈਣ ਜੀ ਹੋਰਾਂ ਨੂੰ ਇਹਨਾਂ ਨੂੰ ਬੁਲਾਇਆ ਤੇ ਇਹ ਉਹਦੇ ਮੇਰੇ ਕੋਲੇ ਦੋ ਤਿੰਨ ਜਣੇ ਹੀ ਸੀਗੇ ਪਹਿਲਾਂ ਮੂਰੇ ਇਹਨੂੰ ਸੱਦਿਆ ਮੈਂ ਕਿਹਾ ਚੱਲ ਨੋ ਸੱਸ ਵਾਲਾ ਮਸਲਾ ਮੈਂ ਮੁੰਚੀ ਜੀ ਨੂੰ ਕਿਹਾ ਮੈਂ ਕਿਹਾ ਮਾਤਾ ਨੂੰ ਉਹਨੂੰ ਬਾਅਦ ਚ ਬੁਲਾਵਾਂਗੇ ਕੁੜੀ ਦੀ ਸੱਸ ਨੂੰ ਪਹਿਲਾਂ ਮੈਂ ਕਿਹਾ ਕੋ ਇਹ ਜੀ ਰਮ ਮੈਂ ਕਹਾਂ ਉਹਨੂੰ ਬੁਲਾ ਲਓ ਪਹਿਲਾਂ ਇਹਨੂੰ ਬੁਲਾਇਆ ਉਦੋਂ ਹੀਰ ਹੋ ਰਹੀ ਛੱਡ ਕੇ ਪੈ ਗਿਆ ਸਾਡੇ ਨਾਲ ਸਾਨੂੰ ਕਹਿੰਦਾ ਜੀ ਆਖਿਆ ਕੇ ਦੇਸੀ ਦੂਸੀ ਪੀ ਲੈਣੇ ਹੁੰਦੇ ਸੀਗੇ ਆਹ ਤਾਂ ਹੁਣ ਜਿੱਦਾਂ ਤੇ ਬੰਦੇ ਜੇ ਮਰੇ ਆ ਉਹ ਤੇ ਉਦੋਂ ਦਾ ਕੇ ਦੇਸੀ ਪੀ ਉਹਨੂੰ ਜੀ ਨਹੀਂ ਕਰਦਾ ਪਹਿਲਾਂ ਥਾਣੇ ਆ ਕੇ ਕਹਿੰਦਾ ਦੇਸੀ ਪੀ ਲੈਣਦੇ ਸੀ बेशक ਮੈਂ ਉਦੋਂ ਹੀ ਫੜ ਕੇ ਪਿਠਾ ਲੈਂਦਾ ਦੀ ਦੇਸੀ ਵਾਲੇ ਫੜਾ ਕਿੱਥੇ ਇੱਕ ਪਾਸੇ ਤਾਂ ਸਰਕਾਰ ਦਾ ਚੱਲੀ ਜਾਂਦਾ ਯੋਧ ਨਸ਼ਾ ਵਿਰੋਧ ਅਸੀਂ ਤਾਂ ਚਿੱਟਾ ਖਤਮ ਕਰਨ ਦੇ ਲੱਗੇ ਪਿਆ ਇਹ ਬੰਦੇ ਜਿਹੜੇ ਸਾਡੇ ਕੋਲ ਉਹ ਫਰਮਾਇਸ਼ਾਂ ਲੈ ਕੇ ਕਹਿੰਦੇ ਵੀ ਦੇਸੀ ਅਸੀਂ ਹੁਣ ਬੰਦ ਕੀਤੀਆਂ ਮੈਂ ਉਦੋਂ ਕਹਿੰਦਾ ਪੱਠੀਆਂ ਫੜਾ ਕਿੱਥ ਉਹ ਸਸਤੀ ਕਰਾਉ ਜਰਾ ਠੇਕੇਦਾਰਾਂ ਨੇ ਮੰਗਿਆ ਸਾਰਾ ਠੇਕਾ ਅਸੀਂ ਪੁਲਿਸ ਨੇ ਥੋੜੋ ਲੈ ਰੱਖਿਆ ਇਹ ਮੋ ਨਿਕਲ ਗਿਆ ਇਹ ਤਾਂ ਮੈਨੂੰ ਤਾਂ ਹੁਣ ਮੁੰਛੀ ਜੀ ਨੂੰ ਦੱਸਿਆ ਉਹ ਛੋਟੀ ਉਹ bari ਆ ਪਿਛਲੇ ਪਾਸੇ ਸਾਡੀ ਉਧਰ ਦੀ ਬੜਿਆ ਉਧਰ ਦੀ ਨਿਕਲ ਗਿਆ ਮਾਤਾ ਨੂੰ ਵੀ ਨਹੀਂ ਪਤਾ ਮੇਰਾ ਮੁੰਡਾ ਇੱਥੇ ਜਨਾਬ ਪਤਾ ਹੀ ਨਹੀਂ ਲੱਗੇ ਜੀ ਤੂੰ ਦਿਹਾੜੀ ਤੋੜਤੀ ਉਹਦੇ ਹਣਾ ਸ਼ਰਾਬ ਸਸਤੀ ਕਰਾਉਣ ਦੇ ਮਾਰੇ ਨੇ ਜਨਾਬ ਆਏ ਤਾਂ ਅਸੀਂ ਬੇਨਤੀ ਕਰਨ ਮੈਨੂੰ ਐ ਨਹੀਂ ਸਮਝ ਆਉਂਦੀ ਕਿ ਜਿਹੜਾ ਜਿਹੜੇ ਬੰਦੇ ਤੋਂ ਆਪਦਾ ਰੋਜ਼ਗਾਰ ਆਪਦਾ ਕੰਮ ਨਹੀਂ ਸੰਭਿਆ ਜਾਂਦਾ ਗੁੱਸਾ ਨਾ ਕਰੀ ਮੇਰੀ ਗੱਲ ਦਾ ਜੀ ਤੋਂ ਆਦਾ ਕੰਮ ਨਹੀਂ ਸੰਭੇਦਾ ਜਰਾਨੀ ਕਿੱਥੋਂ ਦਾਇਦਾ ਉੱਤੋਂ ਦੀ ਆ ਕੰਮ ਤੇਰੇ ਤਾਂ ਜਨਾਬ ਉਹੀ ਲੱਗਦਾ ਪਹਿਲਾਂ ਮੈਂ ਹੁਣ ਮੈਂ ਤੁਮ ਫਿੰਗਰਾਂ ਲੱਗਦਾ ਨਾ ਇਹ ਪਿੰਗਲੀ ਜੀ ਸੀ ਤੇ ਮੈਂ ਤਾਂ दारू ਨਾਲ ਆਇਆ ਸਾਰਾ ਕੁਝ ਅਰੇ दारू ਇਹਨਾਂ ਦੇ ਕੰਜਰ ਕਲੇਸ ਨੇ ਮਾਰਿਆ ਮੈਨੂੰ ਨੀ ਨੀ दारू ਨਾਲ ਤੂੰ दारू ਨਾਲ ਹੋਰ ਹੋ ਜਾ ਇਧਰੋਂ ਤੇਰੀ ਮਾਂ ਨੇ ਦੱਸਤਾ ਸੀਗਾ ਠੀਕ ਹੈ ਇਧਰ ਤੇਰੀ ਮਾਤਾ ਤੇ ਇਹਨੇ ਸ਼ਿਕਾਇਤ ਕਰਤੀ ਮਾਤਾ ਜਿਹੜੀਆਂ ਗੱਲਾਂ ਦੱਸ ਕੇ ਗਈਆਂ ਸਾਨੂੰ ਉਹ ਵੀ ਗੱਲਾਂ ਇੱਡੀਆਂ ਝੂਠੀਆਂ ਨਹੀਂ ਲੱਗੀਆਂ ਠੀਕ ਹੈ ਹੁਣ ਜੇ ਆ ਦੇਖਿਆ ਤਾਂ ਦੇਖ ਆਉਣਾ ਕੀਤੇ ਨਾ ਬਣਦਾ ਸੀ ਤੇਰੇ ਨਾਲ ਨਾ ਹਾਂ ਜੀ ਇਹ ਠਾਣੇ ਆਉਣਾ ਸੀ ਬੁਲਾਇਆ ਸੀ ਭੈਣ ਜੀ ਨੂੰ ਬੁਲਾਇਆ ਤੇਰੀ ਮਾਂ ਨੂੰ ਇਹਨੂੰ ਬੁਲਾਇਆ ਤੈਨੂੰ ਬੁਲਾਇਆ ਤੈਨੂੰ ਫੋਨ ਕੀਤਾ ਨਾ ਹਾਂ ਜੀ ਹਾਂ ਜੀ ਵੀ ਤੇਰੇ ਘਰ ਵਾਲੀ ਨੂੰ ਤੈਨੂੰ ਘਰੇ ਪਤਾ ਸੀ ਵੀ ਤੇਰੀ ਮਾਂ ਤੇ ਤੇਰੇ ਘਰ ਵਾਲੀ ਨੂੰ ਬੁਲਾਇਆ ਠਾਣੇ ਨਹੀਂ ਜੀ ਨਹੀਂ ਪਤਾ ਹਨਾ ਆਹ ਬੰਦਿਆਂ ਨੂੰ ਪਤਾ ਜਿਹੜੇ ਪਿੰਡ ਹੋ ਸਕਦੇ ਆ ਨਾ ਇਹਦੇ ਚਾਚੇ ਤਾਇਆ ਚੂਹਾਨਾ ਸਕਿਆ ਜੋ ਮੈਨੂੰ ਨਹੀਂ ਪਤਾ ਮੈਂ ਹਾਂ ਜੀ ਇਹ ਛੱਤਰ ਖਾਂਦੀ ਹੈ ਜੀ ਐਂ ਖਾਂਦੀ ਹੈ ਛੱਤਰ ਇਹ ਫਿਰ 76 ਦਾ ਵੱਜਦੇ ਨੇ ਹੁਣ ਤੇਰੇ ਕੋਲ 76000 ਖਾਂਦੀ ਆ ਗਲਤੀ ਪਹਿਲਾਂ ਤੇਰੀ ਆ ਜੇ ਤੂੰ ਕਮਾ ਕੇ ਉਹਨੂੰ ਕੁਝ ਘਰੇ ਲੈ ਆ ਕੇ ਨਾ ਦੇਂਗਾ ਤੇ ਜਨਾਨ ਤੁਹਾਨੂੰ ਵੀ ਇਹ ਬੋਧ ਰਣੇ ਰੋਣੀ ਜੰਨਾਗਾ ਉਹਦੇ ਤੇ ਯਾਰ ਕੰਜਰ ਕਲੇਸ਼ ਕੰਜਰ ਕੋ ਜਦੋਂ ਉਜਾ ਘਰੇ ਜਾਣਾ ਕੰਜਰ ਕਲੇਸ਼ ਕੀ ਕਰਾਂ ਮੈਂ ਦੁਖੀ ਹੋ ਕੇ ਕਲੇਸ਼ ਤਾਂ ਹਾਂ ਹੁੰਦਾਗਾ ਮਰਨ ਕਰਤੇ ਦੀ ਮੌਤ ਇੱਕ ਗੱਲ ਦੱਸਦਾ ਛੋਟੇ ਵੀਰ ਤੈਨੂੰ ਮੈਂ ਮੇਰੀ ਪਿਆਰ ਨਾਲ ਗੱਲ ਸੁਣ ਮੈਨੂੰ ਤੇਰੇ ਘਰੇ ਕਲੇਸ਼ ਚੰਗਾ ਨਹੀਂ ਲੱਗਦਾ ਵੀ ਤੇਰੀ ਮਾਂ ਦਾ ਮੂੰਹ ਹੋਰ ਪਾਸੇ ਹੋਵੇ ਤੇਰੇ ਘਰ ਵਾਲੀ ਦਾ ਹੋਰ ਪਾਸੇ ਤੈਨੂੰ ਪਤਾ ਹੀ ਨਾ ਹੋਵੇ ਘਰੇ ਚੱਲੀ ਗਈ ਜਾਂਦਾ ਮੇਰੀ ਕੋਸ਼ਿਸ਼ ਹੈ ਕਿ ਘਰ ਵਸ ਜੇ ਪਰ ਵਸਣ ਦਾ ਮਤਲਬ ਕੀ ਹੁੰਦਾ ਮਾੜਾ ਮੋਟਾ ਜਦੋਂ ਉਹਦੀ ਕੇਅਰ ਕਰੇ ਇੱਕ ਜੀ ਜਦੋਂ ਦੂਜੇ ਨਵੇਂ ਪਰਿਵਾਰ ਦੇ ਵਿੱਚ ਜਾਂਦਾ ਨਾ ਕੁੜੀ ਜਦੋਂ ਵਿਆਹ ਕੇ ਨਵੇਂ ਪਰਿਵਾਰ ਦੇ ਵਿੱਚ ਜਾਂਦੀ ਹੈ ਤਾਂ ਭੈਣ ਜੀ ਆਪਾਂ ਸਮਝਦੇ ਹਾਂ ਨਾ ਇਹ ਗੱਲ ਵੀ ਜਦੋਂ ਬੂਟਾ ਇੱਥੋਂ ਪਟ ਕੇ ਉੱਥੇ ਲਾਉਣਾ ਨਾ ਦੂਜੀ ਥਾਂ ਤੇ ਇੱਕ ਵਾਰੀ ਪੱਤੇ ਕਮਲਾਉਂਦੇ ਆ ਉਹਦੇ ਦੁਬਾਰਾ ਹਰਾ ਹੁੰਦਾ ਉਹਨੂੰ ਹਰਾ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ ਤੇ ਮੈਨੂੰ ਤਾਂ ਲੱਗਦਾ ਕਮੀਆਂ ਤੇਰੇ ਚ ਨਾ ਰਹਿੰਗੀਆਂ ਜਿਹੜੀਆਂ ਮਾਤਾ ਗੱਲਾਂ ਦੱਸ ਕੇ ਗਈ ਹੈ ਉਹਦੇ ਤੇਰੀ ਸੇਧ ਦੇ ਹਿਸਾਬ ਨਾਲ ਮੈਨੂੰ ਤਾਂ ਇਹ ਲੱਗਦਾ ਭੈਣ ਜੀ ਤੁਹਾਡਾ ਵਿਚੋਲਾ ਕੌਣ ਸੀ ਇਹਨਾਂ ਦਾ ਮੁੰਡੇ ਦਾ ਵੀਰੇ ਪਿੰਡ ਦਾ ਹੀ ਸੀਦਾ ਕੋਈ ਹਾਂ ਜੋ ਆ ਕੇ ਘਰੇ ਆ ਗਿਆ ਤੇ ਕਹਿੰਦਾ ਮੈਂ ਆ ਤੇਰੇ ਮੁੰਡੇ ਨਾਲ ਮੇਰੇ ਸਟਾ ਕਰਾਵਾਂ ਹਾਂ ਮੈਂ ਕਿਹਾ ਭਾਈ ਮੇਰਾ ਮੁੰਡਾ ਵੇਖ ਲੈ ਅੱਜ ਇਹੋ ਜਿਹਾ ਆ ਕੰਮ ਕਰਦਾ ਹਾਂ ਤੇ ਉਹੋ ਜੀ ਸਾਨੂੰ ਅੱਗੇ ਭਾੜ ਕੇ ਦੇਈ ਕੋਈ ਇਹ ਨਾ ਹੋਵੇ ਸਾਨੂੰ 12 ਤਾਲੀ ਭਾਲ ਦੇ ਨੇ ਨਹੀਂ ਸਧਾਰਨ ਬੰਦਾ ਸੀ ਜੈਕੋ ਵਿਚੋਲੇ ਵੀ ਕਈ ਤਰ੍ਹਾਂ ਦੇ ਇੱਕ ਵਿਚੋਲਾ ਵੀ ਚੱਕ ਮਾ ਜਾਈ ਸੀਗਾ ਵੇਖੋ ਇਹ ਇੱਕ ਸਰਕਾਰੀ ਵਿਚੋਲੇ ਵੀ ਹੁੰਦੇ ਆ ਉਹ ਸੀ ਕਿ ਵੀ ਆਮ ਸਧਾਰਨ ਪਿੰਡੂ ਬੰਦੇ ਨਹੀਂ ਨਹੀਂ ਸਰਕਾਰ ਸਧਾਰਨ ਬੰਦਾ ਸੀਗਾ ਹਾਂ ਜਿਹੜੇ ਨੇ ਸਾਡੇ ਨਾਲ ਮੱਥਾ ਲਵਾਤਾ ਇਹਦੇ ਨਾਲ ਇਹੋ ਜਿਹੇ ਕਿਉਂਕਿ ਮੱਥਾ ਲਵਾਤਾ ਅਸੀਂ ਤਾਂ ਇੰਨੀ ਜੁਗਰੇ ਹੈ ਨਹੀਂ ਮੈਂ ਤਾਂ 4 ਸਾਲ ਵਸ ਗਈ ਕੋਈ ਵਸਦੀ ਵੀ ਨਹੀਂ ਨਹੀਂ ਭੈਣੇ ਮੈਨੂੰ ਪੈਂਤੀ ਸਾਲ ਹੋ ਗਏ ਤੁਹਾਡੇ ਸਾਡੇ ਤਾਂ ਥਾਣੇ ਤੇ ਪਹੁੰਚ ਨਹੀਂ ਆਉਂਦੇ ਨਾ ਮਾਂ ਇੱਕ ਮਿੰਟ ਇੱਕ ਮਿੰਟ ਭੈਣ ਜੀ ਇੱਕ ਮਿੰਟ 4 ਸਾਲ ਵਸ ਗਈ ਤੇਰੇ ਸਾਹਨ ਤੇਰੇ ਪੁੱਤ ਦਾ ਨਾ ਤਾਂ ਮੈਂ ਤਾਂ ਇੱਕ ਮਿੰਟ ਨਹੀਂ ਸੀ ਰਹਿਣਾ ਫਿਰ ਵੀ ਕੱਟੀ ਜਾਂਦੀ ਦੇਖੋ ਜੀ ਇਧਰ ਮੇਰਾ ਹੀ ਰਹਿੰਦੀ ਹੈ ਜਨਾਬ ਮੇਰੇ ਵੱਲੋਂ ਦੂਜਾ ਬਕਰ ਜਾ ਤੂੰ ਨਾ ਬੋਲਿਆ ਕਰ ਬੰਦੇ ਨੂੰ ਕਿਵੇਂ ਬੋਲੀਦਾ ਤੁਸੀਂ ਤੁਸੀਂ ਮੋਤਬਰ ਹੋਂ ਤਾਨੂੰ ਪਤਾ ਲੱਗਦਾ ਮਾੜਾ ਮੋੜਾ ਬੰਦੇ ਨੂੰ ਜਿਵੇਂ ਬੋਲੀਦਾ ਉਹ ਹੀ ਵੇਖੀ ਜਾਂਦੇ ਆ ਵੀ ਕਿਹੜੇ ਕਿਹਦੇ ਦੇ ਦੇਖਣੇ ਆਏ ਹੋ ਤੇ ਕਸੂਰ ਵੇਣੇ ਕਿਹਦੇ ਚ ਆ ਹਜੇ ਕਸੂਰ ਤੋਂ ਦੱਸਿਆ ਨੇ ਇਹਨੇ ਕਸੂਰ ਕਿਹਦੇ ਚ ਐ ਦੱਸਿਆ ਜੀ ਹੁਣ ਦੋਨੇ ਜਾਣੇ ਤਾਂ ਇਹਨੂੰ ਕੇਰੀ ਬੈਠਿਆ ਕੁੜੀ ਨੂੰ ਜੋ ਵੀ ਔਖਾ ਬੋਲਦਾ ਮਾਰ ਕੇ ਉਹ ਕੇਰ ਦਾ ਕਿਥੋਂ ਆ ਭਰਾਵਾ ਨਹੀਂ ਮਤਲਬ ਅਸਲ ਦੇ ਵਿੱਚ ਨਾ ਅਸਲ ਚ ਮੋਤ ਪਰ ਬੰਦਿਆਂ ਦਾ ਕੰਮ ਕੀ ਹੁੰਦਾ ਜਿਹੜੇ ਹਿਸਾਬ ਨਾਲ ਕੁੜੀ ਬੋਲੀ ਜਾਂਦੀ ਹੈ ਨਾ ਹੱਕ ਤੁਹਾਡਾ ਬਣਦਾ ਸੀ ਉਹਨੂੰ ਇਹ ਗੱਲ ਕਹਿਣ ਦਾ ਵੀ ਕੁੜੀਏ ਤੂੰ ਮੂੰਹ ਬੰਦ ਕਰ ਜੁਬਾਨ ਕਰ ਉਹਨੇ ਤੁਹਾਡੇ ਸਾਹਮਣੇ ਕੀ ਆਖੇ ਕਹਿੰਦੀ ਮੈਂ ਤਾਂ 4 ਸਾਲ ਵੱਸ ਮਤਲਬ ਤੁਹਾਡੇ ਪਿੰਡ ਰਵਾਜ ਆ ਜਾਂ ਤੁਹਾਡੇ ਇਲਾਕੇ ਚ ਰਵਾਜ ਆ ਇਹ ਵੀ 4 ਸਾਲ ਵਸਦਿਆਂ ਨਹੀਂ ਜਦੋਂ ਕਮਲ ਕੁੱਤੇ ਲਾਉਂਦੇ ਰਹਿੰਦੇ ਦੋਨੇ ਮਾਪਤਾ ਆ ਪੀ ਕੇ ਡੱਕ ਕੇ ਪਾਸਾ ਮਾਰ ਕੇ ਪਿਆ ਰਹਿੰਦਾ ਤੇ ਉਹ ਰੋਟੀਆਂ ਪਾਲੀ ਜਾਂਦੀ ਰਹਿੰਦੀ ਮੈਂ ਕਿੱਧਰ ਜਾਵਾਂ ਥੋੜਾ ਬੋਲ ਇਹਨੂੰ ਵੀ ਪੁੱਛ ਲੋ ਵੀ ਪਾਸਾ ਲੈਂਦਾ ਸਵੇਰੇ 8-9 ਵਜੇ ਤਾਈਂ ਇਹ ਕਹਿੰਦਾ ਮੈਂ ਦਿਹਾੜਾ ਕਰਕੇ ਖਵਾਉਣਾ ਉਹਦੀ ਤਾਂ ਕਰਤੂਤ ਵੇਖ ਲਈ ਮੈਂ ਉਹਦਾ ਸ਼ਰਾਬ ਸਸਤੀ ਕਰਾਉਣਾ ਤੇ ਸਾਡੇ ਕੋਲ ਆ ਕੇ ਗਿਆ ਮੈਨੂੰ ਤਾਂ ਹੁਣ ਪਤਾ ਲੱਗੇ ਵੀ ਆਹ ਸ਼ਖਸ ਆ ਉਹ ਜੇ ਮੇਰੇ ਸੋਈ ਚ ਵੜ ਜਾਉ ਮੈਨੂੰ ਕਮਲ ਕੁੱਤੇ ਲਾਈ ਜਾਂਦੀ ਰਹਿੰਦੀ ਤੂੰ ਗੱਲਾਂ ਤੇ ਤੇਰਿਆਂ ਲੋਕਾਂ ਨਾਲ ਗੱਲਾਂ ਤੂੰ ਗੱਲਾਂ ਕਰਦੀਆਂ ਤੂੰ ਫਲਾਨਾ ਕਰਦੀਆਂ ਦੱਸ ਮੈਂ ਕਿਹਦੇ ਨਾਲ ਗੱਲਾਂ ਕਰਦੀਆਂ ਇਹਨਾਂ ਨੇ ਹੀ ਸਾਡੇ ਕੋਲ ਥੋੜੇ ਬਾਰੇ ਕਹਿ ਕੇ ਗਏ ਜਾਨੀ ਜੀ ਦੇਖੋ ਤੁਸੀਂ ਵੀ ਕੰਪਲੀਟ ਦੇ ਕੇ ਗਏ ਹੋ ਲੋ ਥੋੜੇ ਬਾਰੇ ਇਹਨਾਂ ਨੇ ਸ਼ਿਕਾਇਤ ਕੀਤੀ ਆ ਉਹਦੀ ਵੀ ਅਸੀਂ ਪੁੱਛਪੜਤਾਲ ਕੀਤੀ ਆ ਤੇ ਉਹਦੇ ਵਿੱਚ ਮਾ ਗਲਤ ਨਹੀਂ ਤੇ ਫਿਰ ਖਰਾਬ ਵੀ ਮੈਨੂੰ ਇਹਨਾਂ ਨੇ ਕੀਤਾ ਹੈ ਉਹ ਜੇ ਦੱਸ ਮੇਰਾ ਕੀ ਖਸੂਰ ਅਸੀਂ ਕੀ ਕਰਤਾ ਸਾਡੇ ਤਾਂ ਕੋਈ ਪਿਓ ਦਾਦਾ ਨਹੀਂ ਠਾਣੇ ਚ ਗਿਆ ਸੀ ਤੇ ਜਿਹੜਾ ਤੂੰ ਕੱਲ ਦੀ ਆਇਨ ਸੰਨ ਠਾਣਾ ਬਖਾਤਾ ਤੇ ਠਾਣਾ ਕੋਈ ਨਹੀਂ ਸੀ ਜਿਸੀ ਮਾਰੇ ਹੋ ਗਏ ਉਹ ਤਾਂ ਮਾਰੇ ਤਾਂ ਦੂਰੇ ਹੀ ਦਸੀ ਜਾਂਦਾ ਵੀ ਜਾਗ ਨਹੀਂ ਦਿਸ ਗਿਆ ਸਾਰਾ ਕੁਝ ਹੁਣ ਤੁਸੀਂ ਮੌਤਪੁਰ ਬਣ ਕੇ ਆਏ ਹੋ ਨਾਲ ਹਾਂਜੀ ਦੇਖ ਲਈ ਬੋਲੀ ਉਹਦੀ ਇਹ ਤਾਂ ਦਿਸੀ ਜਾਂਦਾ ਈ ਤੁਸੀਂ ਐਂ ਦੱਸੋ ਵੀ ਇੱਜ਼ਤਦਾਰ ਘਰਾਂ ਦੇ ਵਿੱਚ ਤੂੰ ਬੜੀ ਸਪੋਰਟ ਕਰੀ ਜਾਂਦਾ ਯਾਰ ਗੁੱਸਾ ਨਾ ਕਰੀ ਮੇਰੀ ਗੱਲ ਦਾ ਕਾਫੀ ਛੋਟਾ ਮੇਰੇ ਤੋਂ ਤੂੰ ਹਰੇਕ ਗੱਲ ਤੇ ਕਹਿੰਦਾ ਵੀ ਉਹ ਤਾਂ ਕੁੱਤੇ ਲਈ ਜਾਂਦੇ ਫਲਾਣਾ ਕਰੀ ਜਾਂਦੇ ਆ ਉਹਦੀ ਬੋਲੀ ਪਹਿਲੀ ਗੱਲ ਤਾਂ ਮੈਨੂੰ ਇਹ ਮੈਨੂੰ ਇੱਕ ਗੱਲ ਦੱਸੋ ਦੋਨੇ ਮੋਤਬਰੋਂ ਤੁਸੀਂ ਕਹਿੰਦੇ ਪਿੰਡ ਦੇ ਕੋਡ ਕਚਹਿਰੀਆਂ ਜਾਣਦੇ ਆਂ ਸੀ ਥੋੜਾ ਹੱਕ ਨਹੀਂ ਬਣਦਾ ਸੀ ਜੇ ਤੇ ਘਰੇ ਗੱਲ ਕਰਦੇ ਵੀ ਸਾਨੂੰ ਬਈ ਕੁੜੀ ਨੇ ਸੱਦਿਆ ਹੈ ਜੇ ਪੇਕੀ ਜਾ ਕੇ ਆਈ ਹੈ ਇਹ ਤੁਹਾਨੂੰ ਕਹਿ ਕੇ ਸੱਦ ਲਿਆਂਦਾ ਇਹਦੇ ਭਰਾਵਾਂ ਨੂੰ ਇਹਦੀ ਭਜਾਈਆਂ ਨੂੰ ਇਹਦੇ ਭਤੀਜਾਂ ਨੂੰ ਨਾ ਮੈਂ ਤਾਂ ਜਾਣਦਾ ਨਹੀਂ ਇਹਨਾਂ ਨੂੰ ਇਹ ਕੌਣ ਆ ਕੌਣ ਨਹੀਂ ਜੀ ਫਿਰ ਵੀ ਜੀ ਸਾਡੇ ਪਿੰਡ ਦੀ ਕੁੜੀ ਆ ਪਿੰਡ ਦੀ ਕੁੜੀ ਨਹੀਂ ਨਹੀਂ ਮਤਲਬ ਪਿੰਡ ਦੀ ਕੁੜੀ ਦੇ ਨਾਲ ਤੁਸੀਂ ਤੁਰਨ ਤੋਂ ਪਹਿਲਾਂ ਤੇ ਘਰੋਂ ਇਹ ਨਹੀਂ ਪਤਾ ਕੀਤਾ ਵੀ ਕੁੜੀ ਦਾ ਰੌਲਾ ਪਿਆ ਉੱਥੇ ਵੀ ਕੀ ਰੌਲਾ ਪਿਆ ਤੇ ਥਾਣੇ ਸੱਦਿਆ ਹੈਗੇ ਤੇ ਪਿੰਡ ਵਾਲੇ ਤੇ ਸਾਨੂੰ ਕਜਾਣ ਇਤਲੇ ਮੈਂ ਅੱਜ ਇਹਨਾਂ ਨੂੰ ਲੈ ਆਇਆ ਤੇ ਨਾਲ ਇਹਨਾਂ ਨੂੰ ਅੱਜ ਸਾਂਹੇ ਪੌਲਸ ਵਾਲੇ ਰਲ ਕੇ ਮੈਂ ਮਾਰੇ ਬਣਾਤਾ ਕੋਈ ਰਲ ਕੇ ਨਹੀਂ ਬੀਬਾ ਰਲ ਤੂੰ ਮੇਰੇ ਬਾਰੇ ਜਾਣਦੀ ਨਹੀਂ ਤੂੰ ਮੇਰੇ ਬਾਰੇ ਜਾਣਦੀ ਨਹੀਂ ਠੀਕ ਹੈ ਨਾ ਜਿੰਨੀਆਂ ਗੱਲਾਂ ਜਿੰਨੀਆਂ ਗੱਲਾਂ ਤੂੰ ਲਿਖਾ ਕੇ ਗਈ ਸੀ ਨਾ ਉਹ ਸਾਰੀਆਂ ਗੱਲਾਂ ਕੀਤੀਆਂ ਇਹਨਾਂ ਭੈਣ ਜੀ ਨਾਲ ਇਹਨਾਂ ਤੋਂ ਬਾਅਦ ਤੇਰੇ ਪਿੰਡ ਦਾ ਨੰਬਰ ਲਿਆ ਮੈਂ ਪਤਾ ਕਰ ਲਿਆ ਸਾਰਾ ਕੀ ਕੁਛ ਹੈ ਠੀਕ ਹੈ ਉਹਦੀਆਂ ਗੱਲਾਂ ਦੇ ਵਿੱਚ ਵੀ ਇੰਨਾ ਨਹੀਂ ਵੀ ਵਜਨ ਨਹੀਂ ਹੈਗਾ ਇਹਨੂੰ ਕਹਿ ਦੋ ਬਸ ਵੀ ਮੈਨੂੰ ਜੇ ਮੈਂ ਬਸੂਗੀ ਤਾਂ ਹੀ ਮੈਨੂੰ ਚੰਗੀ ਮਾੜੀ ਨਾ ਕਹਵੇ ਜਦੋਂ ਇਹ ਮੈਨੂੰ ਮੇਰੇ ਭਰਾਵਾਂ ਤੱਕਰ ਪਹੁੰਚਦੀ ਆ ਇਹ ਤਾਂ ਨਹੀਂ ਮੈਂ ਤਾਂ ਇਹਦੀ ਜ਼ੁਬਾਨ ਖਿੱਚ ਕੇ ਇਹਦੀ ਤਲੀ ਤੇ ਪਾਰ ਦੂੰਗੀ ਬੈਠੀ ਕਿਥੇ ਕੁੜੀਆਂ ਐ ਵੀ ਗੱਲਾਂ ਬਸ ਮੈਂ ਜਿੱਥੇ ਮਰਜੀ ਬੈਠੀ ਆ ਦਰਖਾਸਤ ਮੇਰੀ ਦਿੱਤੀ ਹੋਈ ਆ ਨਹੀਂ ਦਰਖਾਸਤ ਤਾਂ ਮੈਂ ਤੂੰ ਜ਼ੁਬਾਨ ਖਿੱਚ ਦਿੰਗੀ ਸਾਡੇ ਸਾਹਮਣੇ ਕਿਸੇ ਦੀ ਤੇ ਜ਼ੁਬਾਨ ਖਿੱਚ ਦਿੰਗੇ ਇਹਨੂੰ ਆ ਤਾਂ ਪੁੱਛੋ ਮੇਰੇ ਨਾਲ ਗੱਲਾਂ ਕਿੰਨੇ ਆਪਦੀ ਬੋਲੀ ਤੇ ਕੰਟਰੋਲ ਕਰੋ ਸਰਦਾਰ ਜੀ ਮੇਰੀ ਗੱਲ ਸੁਣ ਲਓ ਇੱਕ ਵੀ ਐ ਨਾ ਹੋਵੇ ਕਿਨੇ ਹੁਣੇ ਲੇਡੀ ਬੋਨਸ ਬੁਲਾ ਕੇ ਤੇ ਮੈਂ ਪਹਿਲਾਂ ਇਹਦੀ ਇਹਦੀ ਜ਼ੁਬਾਨ ਦਾ ਹੱਲ ਕਰਵਾ ਦਿਆਂ ਕੁੜਿਆ ਥੋੜਾ ਹੌਲੀ ਬੋਲ ਕੀ ਤਰੀਕਾ ਇਹ ਕੱਟ ਬੋਲੋ ਕੀ ਬੋਲ ਤੈਨੂੰ ਸਿਖਾਇਆ ਨਹੀਂ ਕਿਸੇ ਨੇ ਵੀ ਥਾਣੇ ਕਿਵੇਂ ਗੱਲ ਕਰੀਦੀ ਕੀ ਪਤਾ ਤੁਹਾਨੂੰ ਆੜ ਕੇ ਕੀ ਸਿਖਾ

ਹਾਂਜੀ ਉਹ ਗੱਲ ਸੁਣ ਆਪਣੇ ਸਾਹਮਣੇ ਕੀ ਗੱਲ ਹੋਈ ਜਾਂਦਾ ਹੈ ਆਪਣੇ ਪੰਜਾਬੀਆਂ ਦੇ ਵਿੱਚ ਘਟੋ ਘਟ ਤੈਨੂੰ ਲੱਗਦਾ ਇੰਨੀ ਕੀ ਗੈਰਤ ਹੁੰਦੀ ਐਨਾ ਕ ਦਮ ਹੁੰਦਾ ਵੀ ਸਾਹਮਣੇ ਜਨਾਨੀ ਜਿਹੜੀ ਮਾਂ ਨੂੰ ਆਖੇ ਤੇਰੀ ਗੁੱਤ ਪੜ ਮੇਰੇ ਵਾਲ ਪੜ ਨੂੰ ਗੁੱਸਾ ਨਾ ਕਰੋ ਸਰਦਾਰ ਜੀ ਤੁਸੀਂ ਨਾਲ ਆਇਓ ਠੀਕ ਗੁੱਸਾ ਨਾ ਕਰੀਂ ਘਕੇ ਨਹੀਂ ਨਹੀਂ ਮੈਂ ਜੋ ਮੇਰਾ ਹੱਕ ਐ ਤੇ ਇਸ ਕੁਰਸੀ ਤੇ ਬੈਠ ਕੇ ਉਹ ਗੱਲ ਮੈਂ ਕਰੂੰਗਾ ਠੀਕ ਆ ਤੁਹਾਨੂੰ ਬੁਰੀ ਬੁਰੀ ਲੱਗਦੀ ਲੱਗੇ ਨਹੀਂ ਸਹੀ ਹੋਈ ਮੈਨੂੰ ਕੋਈ ਪਰਵਾਹ ਨਹੀਂ ਉਸ ਗੱਲ ਦੀ ਉਹ ਜਨਾਬ ਡੇਲੀ ਡੇਲੀ ਇਹੀ ਕਲੇਸ਼ ਆ ਇਹੀ ਕਲੇਸ਼ ਆ ਘਰੇ ਜਦੋਂ ਜਨ ਇਹੀ ਕਲੇਸ਼ ਘਰੋਂ ਤਰ੍ਹਾਂ ਇਹੀ ਕਲੇਸ਼ ਦੱਸੋ ਕੀ ਆ ਹੁਣ ਹੱਲ ਮ ਹਾਲੇ ਦਾ ਇਹ ਸੀਗਾ ਕਿ ਜਦੋਂ ਵਿਚੋਲੇ ਨੇ ਤੈਨੂੰ ਰਿਸ਼ਤਾ ਕਰਾਇਆ ਸੀ ਨਾ ਜੇ ਤੇਰੇ ਪਰਿਵਾਰ ਚ ਜਾਂ ਕੋਈ ਮਾੜਾ ਮੋਟਾ ਸੱਜੇ ਖੱਬੇ ਸਿਆਣਾ ਹੁੰਦਾ ਨਾ ਬੰਦਾ ਤਾਂ ਤੇਰਾ ਤੇ ਇਹਦਾ ਮੇਲ ਹੀ ਕੋਈ ਨਹੀਂ ਸੀ ਉਹ ਜਨਾਬ ਮੈਂ ਬਥੇਰਾ ਮੋਟਾ ਸੀ ਪੂਰੇ ਭਾਰੇ ਸਰੀਰ ਦਾ ਸੀ ਉਹ ਇਹਦਾ ਸ਼ਮਕ ਜੀ ਸੀ ਉਦੋਂ ਤਾਂ दारू ਪੀ ਪੀ ਕੇ ਆ ਸਾਰਾ ਕੰਮ ਹੋਇਆ ਉਹ ਯਾਰ ਮੈਨੂੰ ਸਖਾ ਨਾ ਤੂੰ दारू ਪੀ ਪੀ ਕੇ ਆ ਕੰਮ ਹੋਇਆ ਤੂੰ दारू ਪੀ ਕੇ ਪੀ ਪੀ ਕੇ ਆ ਕੰਮ ਕਰ ਲਾ ਕਿ ਉਹ दारू ਪੀ ਪੀ ਕੇ ਉਹ ਕੰਮ ਕਰੀ ਜਾਂਦੇ ਵੀ ਮਾਤਾ ਨੇ ਵੇਖ ਲਗੀ ਜੀ ਨੇ ਗੱਲਾਂ ਮਰੀਆਂ ਦੀ ਵੀਡੀਓ ਕਾਲ ਤੇ ਉਹ ਐਨੇ ਚੋਕੇ ਆ ਪਤਾ ਜਨਾਬ ਮੈਂ ਘਰੇ ਰਵਾਂ ਤਾਂ ਪਤਾ ਲੱਗੇ ਤੜਕੇ ਉੱਠ ਜਾਣਾ ਮੈਂ ਤਾਂ ਦਿਹਾੜੀ ਤੇ ਅੱਛਾ ਤੇ ਰਾਤ ਨੂੰ ਵੜਦਾ ਅੱਛਾ ਦੱਸੋ ਮੈਨੂੰ ਹਾਂ ਤੂੰ ਆਪੇ ਕੰਮ ਤੁਰਿਆ ਫਿਰ ਤੇ ਘਰੇ ਜੋ ਮਰਜ਼ੀ ਹੋਈ ਜਾਵੇ ਤੂੰ ਆਉਣ ਲੱਗਾ ਜਦੋਂ ਘਰੇ ਆਉਣਾ ਤੇ ਉਦੋਂ ਤੁਹਾਨੂੰ ਪਤਾ ਨਹੀਂ ਘਰੇ ਜਨਾਨੀ ਵੀ ਹੈਗੀ ਘਰੇ ਮਾ ਵੀ ਘਰੇ ਉਹਨੂੰ ਉਹਦੇ ਕਲੇਚ ਚ ਲਈ ਜਾਂਦਾ ਹੁੰਦਾ ਤੇ ਤੂੰ ਡਾਕ ਕੇ ਸੌਂ ਜਾ ਕਰ ਹਣਾ ਤੇ ਫਿਰ ਕੀ ਕਰਾਂ ਜੀ ਆੱਕ ਕੇ ਮਾਂ ਨਾਲ ਲੜਾਂ ਕਿ ਉਹ ਨਾਲ ਲੜਾਂ ਜੋ ਉਹ ਲੜੇ ਉਹ ਘਰੋਂ ਭਜ ਜਾਂਦੀ ਹੈ ਤੇ ਉਹ ਲੜਦਾ ਉਧਰ ਮਾਂ ਘਰੋਂ ਭਜਦੀ ਹੈ ਕਿ ਮੈਂ ਮੈਂ ਨਹੀਂ ਰਹਿਣਾ ਇੱਥੇ ਦੱਸੋ ਕਿੱਧਰ ਨੂੰ ਜਾਵਾਂ ਮੈਂ